प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਬਾਜ਼ਾਰਾਂ ਵਿੱਚ ਗਲਤ ਪਾਰਕਿੰਗ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਟ੍ਰੈਫਿਕ ਪੁਲਿਸ ਹੋਈ ਮੁਸਤੈਦ। ਐਸਐਸਪੀ ਸ੍ਰੀ ਮੁਕਤਸਰ ਸਾਹਿਬ ਡਾਕਟਰ ਅਖਿਲ ਚੌਧਰੀ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਅੱਜ ਟ੍ਰੈਫਿਕ ਇੰਚਾਰਜ ਗਿੱਦੜਬਾਹਾ ਏਐਸਆਈ ਜਗਸੀਰਪੁਰੀ ਦੀ ਅਗਵਾਈ ਹੇਠ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਮੋਟਰਸਾਈਕਲ ਚਾਲਕਾਂ ਦੇ ਚਲਾਨ ਕੀਤੇ ਗਏ, ਜਿਸ ਮੌਕੇ ਉਹਨਾਂ ਨਾਲ ਏਐਸਆਈ ਹਜੂਰ ਸਿੰਘ, ਕਾਂਸਟੇਬਲ ਨਿਰਮਲ ਸਿੰਘ ਅਤੇ ਕੁਲਵਿੰਦਰ ਸਿੰਘ ਵੀ ਹਾਜ਼ਰ ਸਨ। ਇਸ ਸੰਬੰਧੀ ਜਾਣਕਾਰੀ ਦਿੰਦੇ ਟ੍ਰੈਫਿਕ ਇੰਚਾਰਜ ਜਗਸੀਰਪੁਰੀ ਨੇ ਦੱਸਿਆ ਕਿ ਸ਼ਹਿਰ ਵਿੱਚ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਜਿੱਥੇ ਚਾਰ ਪਹੀਆ ਵਾਹਨ ਚਾਲਕਾਂ ਨੇ ਆਪਣੀਆਂ ਗੱਡੀਆਂ ਬਾਜ਼ਾਰਾਂ ਵਿੱਚ ਗਲਤ ਢੰਗ ਨਾਲ ਲਾਈਆਂ ਹੋਈਆਂ ਸੀ, ਉਹਨਾਂ ਨੂੰ ਹਟਾਇਆ ਗਿਆ ਅਤੇ ਗੱਡੀਆਂ ਦੇ ਚਾਲਕਾਂ ਨੂੰ ਅੱਗੇ ਤੋਂ ਗੱਡੀਆਂ ਸਹੀ ਢੰਗ ਨਾਲ ਲਾਉਣ ਦੀ ਚੇਤਾਵਨੀ ਦਿੱਤੀ ਗਈ। ਜਦੋਂ ਕਿ ਭੱਠੀ ਵਾਲਾ ਮੋੜ ਤੇ ਸਪੈਸ਼ਲ ਨਾਕਾ ਲਾ ਕੇ ਮੋਟਰਸਾਈਕਲਾਂ ਦੀ ਜਾਂਚ ਕੀਤੀ ਗਈ, ਜਿਸ ਦੌਰਾਨ ਬਿਨਾਂ ਕਾਗਜ਼, ਬਿਨਾਂ ਨੰਬਰ ਪਲੇਟਾਂ ਅਤੇ ਟ੍ਰਿਪਲ ਸਵਾਰੀ ਆਦਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਸੱਤ ਮੋਟਰਸਾਈਕਲ ਚਾਲਕਾਂ ਦੇ ਚਲਾਨ ਕੀਤੇ ਗਏ। ਉੱਚੀ ਆਵਾਜ਼ ਅਤੇ ਪਟਾਕੇ ਛੱਡਣ ਵਾਲੇ ਰਾਇਲ ਐਨਫੀਲਡ ਮੋਟਰਸਾਈਕਲ ਚਾਲਕਾਂ ਖਿਲਾਫ ਕਾਰਵਾਈ ਸੰਬੰਧੀ ਪੁੱਛਣ ਤੇ ਉਹਨਾਂ ਕਿਹਾ ਕਿ ਜੇਕਰ ਇਸ ਤਰ੍ਹਾਂ ਦਾ ਕੋਈ ਮੋਟਰਸਾਈਕਲ ਪਾਇਆ ਜਾਂਦਾ ਹੈ ਤਾਂ ਉਸ ਨੂੰ ਬਾਉਂਡ ਕੀਤਾ ਜਾਵੇਗਾ। ਜਦੋਂ ਕਿ ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਜੇਕਰ ਉਹਨਾਂ ਨੂੰ ਅਜਿਹੇ ਮੋਟਰਸਾਈਕਲ ਸੰਬੰਧੀ ਜਾਣਕਾਰੀ ਹੋਵੇ ਤਾਂ ਉਸ ਮੋਟਰਸਾਈਕਲ ਦੇ ਨੰਬਰ ਸੰਬੰਧੀ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਵੇ।
ਗੁਰੂ ਸਾਹਿਬ ਅੱਜ ਨਾਕੇ ਲਾਏ ਆ, ਕੀ ਕਾਰਨ ਹੈ?
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇਹ ਰੂਟੀਨ ਚੈਕਿੰਗ ਚੱਲ ਰਹੀ ਹੈ, ਤਾਂ ਕਿ ਜੋ ਵਹੀਕਲਾਂ ਤੇ ਵਿਦਆਊਟ ਕਾਗਜ਼ ਔਰ ਵਿਦਆਊਟ ਜਿਹੜੇ ਹੈਗੇ ਨੰਬਰ ਪਲੇਟਾਂ ਦੇ ਅਹ, ਗਲਤ ਅਨਸਰ ਘੁੰਮ ਰਹੇ ਆ, ਉਹਨਾਂ ਦਾ ਅਸੀਂ ਚਲਾਨ ਕਰ ਰਹੇ ਹਾਂ ਔਰ ਉਹਨਾਂ ਨੂੰ ਅਸੀਂ ਸਖਤ ਹਦਾਇਤ ਦੇ ਰਹੇ ਹਾਂ ਵੀ ਆਪਣੇ ਜਿਹੜੇ ਮੋਟਰਸਾਈਕਲ, ਕਾਰਾਂ ਦੇ ਵਗੈਰਾ ਕਾਗਜ਼ ਪੂਰੇ ਰੱਖਣ, ਤਾਂ ਕਿ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਾ ਆਵੇ।
ਤੇ ਕਿੰਨ- ਕਿੰਨੇ ਕੁ ਚਲਾਨ ਕੀਤੇ ਆ ਹੁਣ ਤੱਕ?
ਅਜੇ ਹੁਣ ਤੱਕ ਜੀ ਅਸੀਂ ਅਹ, ਸੱਤ ਚਲਾਨ ਕਰ ਚੁੱਕੇ ਹਾਂ ਜੀ। ਇਹ ਸਾਹਿਬ ਦੇ ਪੰਦਰਾਂ ਤੋਂ ਵੀਹ ਚਲਾਨ ਹਰ ਰੋਜ਼ ਕਰਦੇ ਹਾਂ ਜੀ, ਤਾਂ ਕਿ ਗਲਤ ਅਨਸਰਾਂ ਦਾ ਇਹਨਾਂ ਨੂੰ ਪਤਾ ਲੱਗੇ ਜੀ ਅਸੀਂ ਇਹ ਬਿਨਾਂ ਕਾਗਜ਼ ਤੇ, ਬਿਨਾਂ ਡਰਾਈਵਿੰਗ ਲਾਇਸੈਂਸ ਔਰ ਬਿਨਾਂ ਨੰਬਰ ਪਲੇਟ ਦੇ ਨਾ ਚਲਾਏ ਜਾਣ।
ਇੱਕ ਜਿਹੜੇ ਉੱਚੀ ਆਵਾਜ਼ ਦੇ ਵਿੱਚ ਇਨਫੀਲਡ ਲਈ ਫਿਰਦੇ ਹੈਗੇ ਆ, ਉਹ ਲੋਕਾਂ ਦੀ ਬਹੁਤ ਸ਼ਿਕਾਇਤ ਹੈ ਕਿ ਵੀ ਕੰਮ ਨਹੀਂ ਕਰ ਸਕਦੇ ਅਸੀਂ, ਉਹਦੇ ਬਾਰੇ ਕਿਸ ਤਰ੍ਹਾਂ ਦਾ ਐਕਸ਼ਨ ਕਰ ਰਹੇ ਨੇ?
ਹਾਂਜੀ, ਉਹਨਾਂ ਨੂੰ ਵੀ ਅਸੀਂ ਜਾ ਕੇ ਰੋਕ ਕੇ ਅਸੀਂ ਚਲਾਨ ਕਰਦੇ ਹਾਂ। ਉਹਨਾਂ ਦੇ ਮੋਟਰਸਾਈਕਲ ਬੁਲਟ ਹੈ ਚਾਹੇ ਕੋਈ ਵੀ ਹੈ ਜੀ, ਉਹਨਾਂ ਦੇ ਕਾਗਜ਼ਾਂ ਨਹੀਂ, ਕੋਈ ਪਟਾਕੇ ਮਾਰਦਾ ਜੀ, ਉਹਨਾਂ ਨੂੰ ਅਸੀਂ ਚਲਾਨ ਕਰਦੇ ਹਾਂ ਜੀ।
ਤੇ ਉਹ ਅੱਜ ਤੱਕ ਅਹ, ਉਸ ਤੇ ਕੋਈ ਕਾਰਵਾਈ ਤਾਂ ਹੋਈ ਦੇਖਦੀ ਨਹੀਂ ਜੀ, ਉਹ ਉਸੇ ਤਰ੍ਹਾਂ ਚੱਲ ਰਿਹਾ ਕੰਮ। ਕੋਈ ਕਿਸ ਤਰ੍ਹਾਂ ਸਖਤ ਕਾਰਵਾਈ ਕਿਸ ਤਰ੍ਹਾਂ ਕਰ ਕਰ ਰਹੇ ਨੇ?
ਅਸੀਂ ਉਹਨਾਂ ਦੇ ਮੋਟਰਸਾਈਕਲ ਬਾਉਂਡ ਕਰ ਰਹੇ ਹਾਂ, ਚਲਾਨ ਕਰ ਰਹੇ ਹਾਂ। ਬਾਕੀ ਤੁਹਾਡੇ ਵੀ ਕੋਈ ਧਿਆਨ ਚ ਆਉਂਦਾ ਤਾਂ ਸਾਨੂੰ ਮੌਕੇ ਤੇ ਫੋਨ ਕਰੋ, ਅਸੀਂ ਉੱਥੇ ਪਹੁੰਚਾਂਗੇ, ਬਿਲਕੁਲ ਬਾਉਂਡ ਕਰਾਂਗੇ, ਉਹਨਾਂ ਦੇ ਚਲਾਨ ਕਰਾਂਗੇ ਜੇ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤਾਂ ਕਰਦਾ, ਕੋਈ ਪਟਾਕੇ ਮਾਰਦਾ ਕਿ।
गिद्दड़बाहा से पत्रकार गोविंद गुप्ता की रिपोर्ट।